ਅਮਰੀਕਾ ਵਾਲਿਆਂ ਨੇ ਖੋਜ ਕੀਤੀ ਆ, ਕਾਬਲੇ ਗੌਰ ਆ। ਅਮਰੀਕਾ ਵਾਲੇ ਕਹਿੰਦੇ ਆ ਵੀ ਪਿਛਲੇ ਪੰਜ ਸੌ ਸਾਲਾਂ 'ਚ ਦੁਨੀਆ ਦਾ ਬੈਸਟ ਰਾਜਾ, ਬੈਸਟ ਬਾਦਸ਼ਾਹ ਕਿਹਨੂੰ ਚੁਣਿਆ ਜਾਵੇ। ਵੇਖੋ, ਉਹ ਲੋਕ ਬੜੇ ਇਮਾਨਦਾਰ ਆ ਇਸ ਪੱਖ ਤੋਂ। ਉਹਨਾਂ ਨੇ ਸਟੱਡੀ ਕਰਕੇ ਦੁਨੀਆ ਦੇ ਸਾਹਮਣੇ ਇੱਕ ਚੀਜ਼ ਰੱਖੀ ਕਿ ਪਿਛਲੇ ਪੰਜ ਸੌ ਸਾਲਾਂ ਦੇ ਵਿੱਚ ਉਹ ਕਿਹੜਾ ਦੁਨੀਆ ਦਾ ਇਹੋ ਜਿਹਾ ਬਾਦਸ਼ਾਹ ਹੋਇਆ, ਕਿਹੜਾ ਇਹੋ ਜਿਹਾ ਰਾਜਾ ਹੋਇਆ ਏ ਜਿਹਨੂੰ ਇਹ ਗੱਲ ਕਹੀਏ ਕਿ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਏ। ਇੱਥੋਂ ਸ਼ੁਰੂ ਹੋ ਜਾਓ ਤੇ ਇੱਧਰੋਂ ਘੁੰਮ ਕੇ ਇੱਥੋਂ ਤੱਕ ਆ ਜਾਓ। ਸਾਡੇ ਚੋਂ ਕਿੰਨੇ ਬੰਦਿਆਂ ਨੂੰ ਪਤਾ ਕਿ ਅਮਰੀਕਾ ਨੇ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਪਿਛਲੇ ਪੰਜ ਸੌ ਸਾਲਾਂ 'ਚ ਮਹਾਰਾਜਾ ਰਣਜੀਤ ਸਿੰਘ ਨੂੰ ਚੁਣਿਆ? ਕਿਸੇ ਨੂੰ ਨਹੀਂ ਪਤਾ। ਸਾਨੂੰ ਨੈਟ ਚਲਾਉਂਦੇ ਆ, ਫੇਸਬੁੱਕ ਚਲਾਉਂਦੇ ਆ, ਸਾਰਾ ਕੁਝ ਕਰਦੇ ਆ, ਪਰ ਜੇ ਸਿੱਖਾਂ ਦੇ ਬੱਚਿਆਂ ਨੂੰ ਨਾ ਪਤਾ ਹੋਵੇ ਕਿ ਅਮਰੀਕਾ ਵਰਗੀ ਸੰਪੰਨ ਸ਼ਕਤੀ ਮਹਾਰਾਜਾ ਰਣਜੀਤ ਸਿੰਘ ਨੂੰ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਮੰਨਦੀ ਆ, ਇਹਦਾ ਮਤਲਬ ਅਸੀਂ ਟਾਈਮ ਹੀ ਲੰਘਾਈ ਜਾਂਦੇ ਆ, ਸਾਨੂੰ ਸਾਡੇ ਨਾਲ ਵਾਪਰ ਰਹੇ ਵਰਤਾਰਿਆਂ ਬਾਰੇ ਇੱਕ ਰੁਪਈਏ ਦਾ ਨਹੀਂ ਪਤਾ ਲੱਗਾ। ਉਹਨਾਂ ਦੋ ਤਿੰਨ ਕਾਰਨ ਦੱਸੇ ਆ। ਉਹ ਕਹਿੰਦੇ ਚਾਲੀ ਸਾਲ ਰਾਜ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ, ਚਾਲੀ ਸਾਲ। ਤੇ ਤੁਸੀਂ ਹੈਰਾਨ ਹੋਵੋਗੇ, ਮਰਦ ਨੇ ਚਾਲੀਆਂ ਸਾਲਾਂ 'ਚ ਇੱਕ ਬੰਦਾ ਪੰਜਾਬ ਦੀ ਧਰਤੀ ਤੇ ਫਾਹੇ ਲਾ ਕੇ ਨਹੀਂ ਮਾਰਿਆ। ਤੁਹਾਨੂੰ ਕਿਤੇ ਨਹੀਂ ਲਿਖਿਆ ਮਿਲੂਗਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਫਲਾਣੇ ਚੋਰ ਨੂੰ, ਫਲਾਣੇ ਡਾਕੂ ਨੂੰ ਕਤਲ ਕੀਤਾ ਸੀ, ਚੋਰੀ ਕੀਤੀ ਸੀ, ਬੰਦਾ ਫਾਹੇ ਲਾ ਕੇ ਮਾਰਿਆ, ਕਿਉਂਕਿ ਚਾਲੀਆਂ ਸਾਲਾਂ 'ਚ ਪੰਜਾਬ ਦੀ ਧਰਤੀ ਤੇ ਕ੍ਰਾਈਮ ਕੋਈ ਨਹੀਂ ਹੁੰਦਾ, ਇੱਕ ਕ੍ਰਾਈਮ ਨਹੀਂ ਹੈ। ਅਗਲੀ ਗੱਲ, ਸ਼ੇਰੇ ਪੰਜਾਬ ਦਾ ਰਾਜ ਭਾਗ ਉਹ ਰਾਜ ਭਾਗ ਹੈ ਜਦੋਂ ਕੁੱਤੇ ਦੇ ਗਲ ਸੋਨੇ ਦਾ ਪਟਾ ਪਾ ਕੇ ਲੱਭਿਆ ਜਾਂਦਾ ਹੈ ਤੇ ਸਾਡੇ ਰਾਜ 'ਚ ਚੋਰ ਕਿੰਨੇ ਨੇ। ਤੇ ਤੁਸੀਂ ਹੈਰਾਨ ਹੋਵੋਗੇ, ਹਫ਼ਤੇ ਬਾਅਦ ਕੁੱਤਾ ਵੀ ਸਹੀ ਸਲਾਮਤ ਸੀ ਤੇ ਉਹਦੇ ਗਲ 'ਚ ਸੋਨੇ ਦਾ ਪਟਾ ਵੀ ਸਹੀ ਸਲਾਮਤ ਸੀ। ਅੱਜ ਅਸੀਂ ਕਿਹੜੇ ਪੰਜਾਬ 'ਚ ਬੈਠੇ ਆਂ, ਝਾਤੀਆਂ ਮਾਰ ਲਓ। ਸੋਨੇ ਦਾ ਤੇ ਬੜੀ ਦੂਰ ਦੀ ਗੱਲ ਹੈ, ਢਾਈ ਤਿੰਨ ਸੌ ਦੀ ਸੰਗਲੀ ਕੁੱਤੇ ਦੇ ਗਲ ਪਾ ਕੇ ਤੇ ਮੂੰਹ ਪਰਾਂ ਨੂੰ ਕਰ ਲਿਓ ਦੁਕਾਨ ਤੇ ਜਾ ਕੇ, ਮਗਰੋਂ ਕੁੱਤਾ ਵੀ ਗਾਇਬ ਕਰ ਜਾਣਗੇ ਤੁਹਾਡਾ। ਅਸੀਂ ਉਸ ਪੰਜਾਬ 'ਚ ਬੈਠੇ ਆ ਜਿੱਥੇ ਬੈਂਕਾਂ ਵਾਲਿਆਂ ਨੂੰ ਪੈਨ ਦੇ ਨਾਲ ਵੀ ਧਾਗਾ ਬੰਨਣਾ ਪੈ ਗਿਆ, ਲੋਕੀ ਪੈਨ ਜੇਬ 'ਚ ਪਾ ਕੇ ਗਾਂਹ ਤੁਰ ਜਾਂਦੇ ਵੀ ਇਹੋ ਹੀ ਸਹੀ, ਹੋਰ ਨਹੀਂ ਕੁਝ ਤੇ। ਅਸੀਂ ਉਸ ਪੰਜਾਬ 'ਚ ਰਹਿੰਦੇ ਆ ਜਿੱਥੇ ਪਾਣੀ ਵਾਲੀ ਟੈਂਕੀਆਂ ਦੇ ਨਾਲ ਜਿੱਥੇ ਪਾਣੀ ਪੀਦਾ ਗਲਾਸ ਵੱਜੇ, ਗਲਾਸ ਨਾਲ ਲੋਹੇ ਦੀਆਂ ਸੰਗਲੀਆਂ ਬੰਨਣੀਆਂ ਪੈ ਗਈਆਂ। ਆ ਟੋਕਨ ਸਿਸਟਮ ਕਿਉਂ ਆਇਆ ਸਾਡੇ 'ਚ? ਤੁਸੀਂ ਮੰਨਦੇ ਜੇ ਗੁਰਦੁਆਰਿਆਂ ਦੇ ਵਿੱਚ ਜਦੋਂ ਗੁਰੂਆਂ ਦੇ ਵੇਲੇ ਕਦੀ ਟੋਕਨ ਰੱਖ ਕੇ ਜੋੜੇ ਜਮ੍ਹਾਂ ਕਰਦੇ ਹੋਣਗੇ? ਇਹ ਟੋਕਨ ਇਸੇ ਕਰਕੇ ਜਮ੍ਹਾਂ ਕੀਤੇ ਜਾਂਦੇ ਆ, ਟੋਕਨ ਪ੍ਰਬੰਧਕ ਇਸੇ ਕਰਕੇ ਦਿੰਦੇ ਆ। ਮੇਰੇ ਵਰਗੇ ਨੇ ਪਾ ਕੇ ਤੇ ਟੁੱਟੀਆਂ ਚੱਪਲਾਂ ਆਉਣੀਆਂ ਤੇ ਅੜਾ ਕੇ ਪੈਰੀ ਹਜ਼ਾਰ ਦੋ ਹਜ਼ਾਰ ਦੇ ਬੂਟ ਜਾਣਾ ਵਾ। ਜੇ ਟੋਕਨ ਨਾ ਦੇਣ, ਅਸੀਂ ਉਹ ਬੰਦੇ ਆ, ਸਾਡਾ ਸੁਭਾਅ ਇਦਾਂ ਦਾ ਏ, ਆਉਣੀਆਂ ਘਸੀਆਂ ਚੱਪਲਾਂ ਪਾ ਕੇ ਤੇ ਪਾ ਕੇ ਚੰਗੀਆਂ ਤੁਰ ਜਾਣਾ। ਅਗਲਿਆਂ ਨੇ ਆਖਿਆ ਟੋਕਨ ਦੇ ਦਿਆ ਕਰੋ ਭਾਈ, ਉਦਾਂ ਬਚਣਾ ਕੱਖ ਨਹੀਂ। ਅਸੀਂ ਉਹ ਪੰਜਾਬ ਦੇ ਵਿੱਚ ਰਹਿੰਦੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਰੀਸ ਕੌਣ ਕਰੂਗਾ? ਪਹਿਲਾਂ ਅਕਾਲੀਏ ਰਾਜ ਕਰਕੇ ਕਾਂਗਰਸੀ ਆ ਗਿਆ, ਤੇ ਜੇ ਬਦਲਾਅ ਵਾਲੇ ਤੁਰੇ ਫਿਰਦੇ ਝਾੜੂ ਚੁੱਕ ਕੇ।
ਵੋਟਾਂ ਆਉਂਦੀਆਂ ਨੇ ਇਹਨਾਂ ਦੇ ਕੋਲੋਂ, ਭਾਵੇਂ ਆਪਣੇ ਨਿਆਣਿਆਂ ਦਾ ਨੱਕ ਭੰਝਾ ਲਓ, ਇਹਨਾਂ ਨੱਕ ਵੀ ਤੁਹਾਡੇ ਨਿਆਣਿਆਂ ਦੇ ਘਰ ਆ ਕੇ ਪਹੁੰਚ ਜਾਣਾ। ਗਲੀਆਂ ਸਾਫ਼ ਕਰਾਉਣੀਆਂ ਤੇ ਗਲੀਆਂ ਸਾਫ਼ ਕਰਾ ਲਿਓ, ਨਾਲੀਆਂ ਸਾਫ਼ ਕਰਾਉਣੀਆਂ ਨਾਲੀਆਂ ਸਾਫ਼ ਕਰਾ ਲਿਓ, ਤੇ ਜਦੋਂ ਚੌਧਰਪੁਣੇ ਦਾ ਛੱਜ ਵੱਜ ਗਿਆ ਤੇ ਮੁੜ ਕੇ ਤੁਹਾਨੂੰ ਲੱਭਦਾ ਕੋਈ ਨਹੀਂ, ਲੱਭਦਾ ਕੋਈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਰੀਸ ਕਰੇਗਾ ਕਿਹੜਾ? ਕੋਈ ਨਹੀਂ ਕਰ ਸਕਦਾ। ਸ਼ੇਰੇ ਪੰਜਾਬ ਜਾਵੇ ਤੇ ਲੋਕੀ ਉਹਨੂੰ ਮਿਲਣ ਆਏ, ਤੇ ਜਿਹੜੇ ਬੰਦੇ ਮਿਲਣ ਵਾਸਤੇ ਆਏ ਉਹਨਾਂ 'ਚ ਇੱਕ ਮਾਈ ਆ ਗਈ। ਮਾਈ ਦੇ ਹੱਥ ਵਿੱਚ ਰੋਟੀਆਂ ਪਕਾਉਣ ਵਾਲਾ ਲੋਹੇ ਦਾ ਤਵਾ। ਮਾਈ ਨੇ ਤਵਾ ਉੱਚਾ ਕੀਤਾ ਤੇ ਸ਼ੇਰੇ ਪੰਜਾਬ ਨੇ ਕੋਲ ਖਲੋਤੇ ਸੇਵਾਦਾਰ ਨੂੰ ਆਖਿਆ ਵੀ ਉਹ ਜਿਹੜੀ ਮਾਈ ਖਲੋਤੀ ਆ ਨਾ, ਮਾਈ ਨੂੰ ਲੈ ਕੇ ਆ। ਮਾਈ ਨੇੜੇ ਆ ਗਈ। ਸ਼ੇਰੇ ਪੰਜਾਬ ਨੇ ਆਖਿਆ, ਮਾਈ ਮੇਰੇ ਵਾਸਤੇ ਕੋਈ ਫੁੱਲ ਲੈ ਕੇ ਆਇਆ, ਕੋਈ ਹਾਰ ਲੈ ਕੇ ਆਇਆ, ਕੋਈ ਕੁਝ ਲੈ ਕੇ ਆਇਆ, ਕੋਈ ਕੁਝ ਲੈ ਕੇ ਆਇਆ, ਤੈਨੂੰ ਕੁਝ ਨਹੀਂ ਲੱਭਾ, ਤੂੰ ਰੋਟੀਆਂ ਵਾਲਾ ਤਵਾ ਹੀ ਚੁੱਕ ਲਿਆਈ ਲੋਹੇ ਦਾ। ਤੇ ਮਾਈ ਨੇ ਆਪਣੀ ਚੁੰਨੀ ਦੇ ਨਾਲ ਆਪਣੀਆਂ ਅੱਖਾਂ ਤੋਂ ਪਾਣੀ ਪੂੰਝ ਕੇ ਆਖਿਆ, ਸ਼ੇਰੇ ਪੰਜਾਬ ਰੋਟੀ ਨਹੀਂ ਪੱਕਦੀ ਸਾਡੀ, ਨਿਆਣੇ ਘਰ ਭੁੱਖੇ ਬੈਠੇ ਆ, ਦੋ ਟਾਈਮ ਦਾ ਪ੍ਰਸ਼ਾਦਾ ਨਹੀਂ ਸਾਡੇ ਘਰ ਹੈਗਾ। ਮੇਰੀ ਗਰੀਬੀ ਵੇਖ ਕੇ ਮੈਨੂੰ ਕਿਸੇ ਨੇ ਆਖਿਆ ਵੀ ਕੋਈ ਲੋਹੇ ਦੀ ਚੀਜ਼ ਘਰੋਂ ਲੱਭ ਤੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਲਾ ਜੀ, ਉਹ ਚੀਜ਼ ਸੋਨੇ ਦੀ ਹੋ ਜਾਊਗੀ। ਸ਼ੇਰੇ ਪੰਜਾਬ ਸਮਝ ਗਿਆ ਵੀ ਮਾਈ ਦੇ ਨਾਲ ਕਿਸੇ ਨੇ ਟਿੱਚਰ ਕੀਤੀ ਆ। ਗਰੀਬ ਬੰਦੇ ਨਾਲ ਵੈਸੇ ਵੀ ਲੋਕੀ ਟਿੱਚਰ ਕਰ ਲੈਂਦੇ ਆ। ਆਪਾਂ ਕਹਿ ਦਿੰਦੇ ਨਾ ਫਲਾਣਾ ਸਿਆਂ ਗੱਲਾਂ ਬੜੀਆਂ ਆਉਂਦੀਆਂ, ਗੱਲਾਂ ਵੀ ਜੇਬ 'ਚ ਪੈਸੇ ਹੋਣ ਤੇ ਤਦ ਹੀ ਆਉਂਦੀਆਂ। ਜਦੋਂ ਨੋਟ ਵੀ ਜੇਬ 'ਚ ਹੋਣ, ਰੋਟੀ ਪੱਕਦੀ ਹੋਵੇ ਤੇ ਫਿਰ ਗੂੰਗੇ ਵੀ ਬੋਲਣ ਲੱਗ ਪੈਂਦੇ ਆ। ਤੇ ਜਿਨ੍ਹਾਂ ਦੇ ਘਰਾਂ 'ਚ ਮਜਬੂਰੀਆਂ, ਬੱਚੇ ਵੱਡੇ ਨੇ, ਧੀਆਂ ਵੱਡੀਆਂ ਨੇ, ਫੀਸਾਂ ਕਿੱਥੋਂ ਦੇਣੀਆਂ, ਆਹ ਕਿੱਥੋਂ ਦੇਣਾ, ਆਹ ਕਿੱਥੋਂ ਦੇਣਾ, ਤੇ ਚੰਗੇ ਭਲੇ ਬੋਲਦੇ ਬੰਦੇ ਵੀ ਗੂੰਗੇ ਹੋ ਜਾਂਦੇ। ਰੁਪਈਆ ਤੇ ਵੱਡੇ ਵੱਡੇ ਬੋਲਣੇ ਲਾ ਦਿੰਦਾ ਤੇ ਰੁਪਈਆ ਵੱਡੇ ਵੱਡੇ ਗੂੰਗੇ ਕਰ ਦਿੰਦਾ। ਮਾਈ ਕਹਿੰਦੀ ਮੈਂ ਸੁਣਿਆ ਵੀ ਤਵਾ ਤੇਰੇ ਨਾਲ ਲਾਈਏ ਤੇ ਸੋਨੇ ਦਾ ਹੋ ਜਾਂਦਾ। ਸ਼ੇਰੇ ਪੰਜਾਬ ਸਮਝ ਗਿਆ ਕਿ ਮਾਈ ਨਾਲ ਕਿਸੇ ਨੇ ਮਖੌਲ ਕੀਤਾ, ਐਦਾਂ ਥੋੜਾ ਹੋ ਸਕਦਾ। ਪਰ ਬਾਦਸ਼ਾਹ ਹੋਵੇ ਮਹਾਰਾਜਾ ਰਣਜੀਤ ਸਿੰਘ ਵਰਗਾ ਨੇ ਮਾਈ ਦੇ ਕੋਲੋਂ ਰੋਟੀਆਂ ਵਾਲਾ ਤਵਾ ਲੈ ਲਿਆ, ਆਪਣੇ ਸਾਰੇ ਪਿੰਡੇ ਦੇ ਉੱਤੇ ਮਲ ਕੇ ਨਾ, ਤੇ ਨਾਲ ਖਲੋਤੇ ਸਿਪਾਹੀ ਨੂੰ ਕਹਿੰਦਾ ਵੀ ਇਹਨੂੰ ਜੋਖ ਕੇ ਲਿਆ, ਇਹਦਾ ਇਹਦਾ ਵਜ਼ਨ ਕਰਕੇ ਲਿਆ, ਜਿੰਨਾ ਵਜ਼ਨ ਹੋਇਆ ਓਨਾ ਸੋਨਾ ਮਾਈ ਦੀ ਝੋਲੀ 'ਚ ਪਾ ਕੇ ਤੋਰਨਾ ਵਾ। ਜੇ ਆਈ ਆ ਆਸ ਰੱਖ ਕੇ ਤੇ ਮੇਰੇ ਬੂਹੇ ਤੋਂ ਖਾਲੀ ਨਹੀਂ ਮੁੜਨੀ ਚਾਹੀਦੀ। ਆ ਰਾਜ ਭਾਗ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ।